ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਜਸਮੀਤ ਭਾਟੀਆ ਜੀ ਸਾਡੇ ਨਾਲ ਮੌਜੂਦ ਨੇ। ਲੈਂਡਮਾਰਕ ਮੰਨਿਆ ਪ੍ਰਮੰਨਿਆ ਬ੍ਰਾਂਡ ਹੈ, ਨਾਮ immigration ਨਾਲੋਂ ਹਟ ਗਿਆ ਤੇ ਹੁਣ ਨਾਮ ਬਣ ਗਿਆ landmark Global Learning Limited. Limited company ਬਣ ਗਈ ਹੈ, ਸਾਨੂੰ ਪਹਿਲਾਂ ਹੀ ਪਤਾ ਹੈ। ਸਟਾਕ ਐਕਸਚੇਂਜ 'ਚ ਵੀ ਲਿਸਟਡ ਨੇ। ਸੋ ਹੁਣ ਲੈਂਡਮਾਰਕ ਦੇ ਨਾਮ ਤੋਂ ਹੀ ਤੁਸੀਂ ਇਸ ਕੰਪਨੀ ਨੂੰ ਆਇਡੈਂਟੀਫਾਈ ਕਰੋਗੇ। ਜਸਮੀਤ ਜੀ ਸਾਡੇ ਨਾਲ ਨੇ। ਜਸਮੀਤ ਜੀ, ਬਹੁਤ ਸਵਾਗਤ ਹੈ ਜੀ। ਸਤਿ ਸ਼੍ਰੀ ਅਕਾਲ, Thank you so much.
Hello everyone.
Jasmeet ji, Canada ਬਾਰੇ ਹੁਣ ਇਹ ਮੰਨਿਆ ਜਾਣ ਲੱਗ ਗਿਆ, ਜਿਹੜੇ ਟ੍ਰੈਂਡ ਰਿਜ਼ਲਟ ਦੇ ਆ ਰਹੇ ਆ, ਕਿ ਜੇ ਡਿਗਰੀ 'ਚ ਐਡਮਿਸ਼ਨ ਹੈ ਤੇ ਸਕਸੈਸ ਰੇਟ ਬਹੁਤ ਜ਼ਿਆਦਾ ਹੈ। ਕੀ Canada ਵੀ ਆਸਟ੍ਰੇਲੀਆ ਔਰ ਯੂਕੇ ਦੀ ਤਰ੍ਹਾਂ ਡਿਗਰੀ ਚਾਹੁੰਦਾ ਕਿ ਵਿਦਿਆਰਥੀ ਡਿਗਰੀ ਆ ਕੇ ਲੈਣ? ਇਹਦਾ ਮਤਲਬ ਹੈ ਡਿਪਲੋਮਿਆਂ 'ਚ ਜਿਹੜੇ ਧੜਾਧੜ ਰਿਫਿਊਜ਼ਲ ਸੀ, ਉਹੀ ਜਦੋਂ ਡਿਗਰੀਆਂ 'ਚ ਅਪਲਾਈ ਕਰਦੇ ਨੇ ਤੇ ਵੀਜ਼ੇ ਲੈ ਰਹੇ ਨੇ।
Definitely.
ਤੇ ਇੱਕ ਡਿਪਲੋਮਿਆਂ 'ਚ ਫੰਡ ਦਾ ਰੌਲਾ ਹੈ, ਫੰਡ ਦੇ ਉੱਤੇ ਕਲੈਰਿਟੀ ਦਿਓ। ਕੀ ਇਹ ਮੰਨਿਆ ਜਾਵੇ ਕਿ ਜਿਹਨੇ Canada ਪੜ੍ਹਨ ਜਾਣਾ ਹੈ, ਹੁਣ ਉਹ ਡਿਪਲੋਮਾ ਛੱਡੇ ਤੇ ਡਿਗਰੀ ਜਾਵੇ?
ਸੀ ਬਿਲਕੁਲ ਸੀ, ਦੇਖੋ, ਡਿਗਰੀ ਫਿਊਚਰ ਹੈ ਤੁਹਾਡੇ ਲਈ ਔਰ ਠੀਕ ਨੇ, ਜੇ ਡਿਗਰੀ 'ਚ ਆਪਾਂ ਅਪਲਾਈ ਕਰਾਂਗੇ, ਜੋ ਮੈਂ ਕਾਫੀ ਸਾਰੀ ਯੂਨੀਵਰਸਿਟੀਜ਼ ਵਿਜ਼ਿਟ ਕੀਤਾ, ਅਲਗੋਮਾ, ਟ੍ਰੈਂਟ, ਕਾਫੀ ਸਾਰੀਆਂ ਹੋਰ ਵੀ ਯੂਨੀਵਰਸਿਟੀਜ਼ ਵਿਜ਼ਿਟ ਕੀਤਾ ਮੈਂ Canada 'ਚ, KPU, ਠੀਕ ਹੈ, UFV। ਸੋ ਉਹ ਮੈਨੂੰ ਪਤਾ ਲੱਗਿਆ ਕਿ ਜਿਹੜੀਆਂ ਯੂਨੀਵਰਸਿਟੀਜ਼ ਦਾ ਵੀਜ਼ਾ ਸਕਸੈਸ ਰੇਟ ਹੈ, that is much higher than colleges, ਔਰ ਯੂਨੀਵਰਸਿਟੀਜ਼ 'ਚ ਬੱਚਿਆਂ ਨੂੰ ਵੀਜ਼ਾਸ ਜਲਦੀ ਵੀ ਮਿਲ ਰਹੇ ਨੇ ਔਰ ਯੂਨੀਵਰਸਿਟੀ ਦੇਖੋ ਜੋਬ ਵੀ ਮਿਲੇਗੀ। ਯੂਨੀਵਰਸਿਟੀ 'ਚ ਪੜ੍ਹ ਕੇ ਇਹ ਨਹੀਂ ਹੈ ਕਿ ਸਿਰਫ ਤੁਸੀਂ ਆਪਣਾ ਐਕਸਟਰਾ ਟਾਈਮ ਲਗਾ ਰਹੇ ਹੋ, ਪਰ ਤੁਹਾਨੂੰ ਜੋਬ ਵੀ ਮਿਲੇਗੀ। ਐਂਡ ਜਿਹੜੇ ਗ੍ਰੈਜੂਏਟ ਹੈਗੇ ਆ, ਉਹਨਾਂ ਲਈ ਮਾਸਟਰਸ 'ਚ ਅਪਲਾਈ ਕਰਨ ਦਾ ਜ਼ਿਆਦਾ ਫਾਇਦਾ, because masters the PNP scheme ਕਾਫੀ ਸਾਰੇ ਪ੍ਰੋਵਿੰਸਿਸ 'ਚ ਹੈਗੀ ਹੈ ਕਿ ਜਿਹੜੇ PR ਮਿਲ ਸਕਦੀ ਹੈ ਤੁਹਾਨੂੰ। ਸੋ ਸਟੂਡੈਂਟਸ, PR ਵੀ ਤੁਹਾਨੂੰ ਲੈਣੀ ਹੈ ਤਾਂ ਮਾਸਟਰ ਡਿਗਰੀ ਕਰਨੀ ਬਹੁਤ, ਕੀ ਕਹਿੰਦੇ, ਜ਼ਰੂਰੀ ਹੈ। ਜਿਹੜੇ ਇੱਥੋਂ ਬੈਚਲਰ ਡਿਗਰੀ ਕਰ ਚੁੱਕੇ ਨੇ, ਮਾਸਟਰ ਡਿਗਰੀ ਦੇ PNP programs ਜਿਹੜੇ ਹੈਗੇ, ਓਨਟਾਰੀਓ ਦਾ ਤਾਂ ਬੜਾ ਹੀ ਵਧੀਆ, ਬ੍ਰਿਟਿਸ਼ ਕੋਲੰਬੀਆ ਦਾ ਵੀ ਕਾਫੀ ਅੱਛਾ ਹੈ। ਸੋ ਇਹਨਾਂ ਦੇ ਮਾਸਟਰ ਡਿਗਰੀ ਕਰਨ ਤੋਂ ਬਾਅਦ ਇੱਕ ਮਾਸਟਰ ਡਿਗਰੀ ਪ੍ਰੋਗਰਾਮਸ ਹੈਗੇ ਆ, ਜਿਹਦੇ 'ਚ ਸਪੈਸ਼ਲੀ ਇਹੀ ਸਟੂਡੈਂਟ ਅਪਲਾਈ ਕਰ ਸਕਦੇ ਜਿਹੜੇ ਮਾਸਟਰ ਡਿਗਰੀ ਜਿਨ੍ਹਾਂ ਨੇ ਕੀਤੀ ਹੋਈ ਹੈ। ਔਰ ਮਾਸਟਰ ਕਰਨ ਦੀ ਕਾਫੀ ਅਫੋਰਡੇਬਲ ਆ, $15,000 ਤੋਂ ਫੀਸ ਸਟਾਰਟ ਹੋ ਰਹੀ ਹੈ ਮਾਸਟਰ ਦੀ, ਯਾਨੀ ਕਿ ਬਹੁਤ ਅਫੋਰਡੇਬਲ ਹੋ ਗਈ ਹੈ ਹੁਣ ਮਾਸਟਰ ਕਰਨੀ Canada 'ਚ। Canada ਪਹਿਲਾਂ ਵੀ ਫੇਵਰੇਟ ਸੀ ਸਾਰਿਆਂ ਦਾ, ਮੇਰੇ ਹਿਸਾਬ ਨਾਲ ਫੇਰ ਦੁਬਾਰਾ ਤੋਂ ਥੋੜ੍ਹੇ ਜਿਹੇ ਮਹੀਨਿਆਂ 'ਚ ਫੇਵਰੇਟ ਹੋ ਜਾਏਗਾ, ਕਿਉਂਕਿ ਕੁਛ ਚੇਂਜਿਸ ਸਰਕਾਰ ਲਿਆਉਣ ਦੀਆਂ ਗੱਲਾਂ ਕਰ ਰਹੀ ਹੈ Canada ਦੇ ਵਿੱਚ। ਸੋ Canada ਦੇਖੋ ਕਦੀ ਇੱਦਾਂ ਦਾ ਕੰਟਰੀ ਹੈ ਜਿਹੜਾ ਇਹ ਸਾਰੀ ਇੰਡਸਟਰੀ ਮੂਵ ਕਰਦਾ, ਔਰ ਇਹ ਇੰਡਸਟਰੀ ਇਸ ਕਰਕੇ ਹਿੱਲੀ ਕਿਉਂਕਿ ਗਲਤ ਤਰੀਕੇ ਨਾਲ Canada ਵੇਚਿਆ ਗਿਆ, ਗਲਤ ਤਰੀਕੇ ਨਾਲ ਬੱਚੇ ਉੱਥੇ ਪਹੁੰਚੇ ਗਏ ਔਰ ਉਹਨਾਂ ਬੱਚਿਆਂ ਨੂੰ ਜਾ ਕੇ ਸਰਕਾਰ ਚਿੰਤਾ 'ਚ ਆ ਗਈ। ਸੋ ਸਟੂਡੈਂਟਸ, ਇਹ ਸਾਰੀਆਂ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਮੈਂ ਇਹ ਜ਼ਰੂਰ ਕਵਾਂਗਾ ਕਿ Canada ਦਾ ਲੋ ਪੀਰੀਅਡ ਚੱਲ ਰਿਹਾ, visas are coming tough, but it is not ਕਿ ਇੱਦਾਂ ਕਿ Canada ਕੱਲ੍ਹ ਨੂੰ ਵੀਜ਼ਾ ਨਹੀਂ ਦੇਗਾ। ਬਿਲਕੁਲ ਵੀਜ਼ਾ ਦੇਗਾ ਔਰ ਫਿਊਚਰ 'ਚ ਵੀ ਵੀਜ਼ੇ ਲੱਗਦੇ ਰਹਿਣਗੇ।
ਬਿਲਕੁਲ ਠੀਕ ਹੈ। ਜਸਮੀਤ ਜੀ, ਵਿਦਿਆਰਥੀ ਡਿਪਲੋਮਿਆਂ 'ਚ ਹੀ ਜਾ ਰਹੇ ਨੇ, ਪਰ ਬਹੁਤ ਸਾਰੇ ਵਿਦਿਆਰਥੀ ਹੁਣ ਆਪਣੇ ਆਪ ਨੂੰ ਸ਼ਿਫਟ ਕਰ ਰਹੇ ਨੇ ਡਿਗਰੀ ਵੱਲ। ਡਿਪਲੋਮਾ ਤੇ ਡਿਗਰੀ ਦੀ ਪੜ੍ਹਾਈ 'ਚ ਕਿੰਨਾ ਕੁ ਫਰਕ ਹੈ?
ਜੀ ਦੇਖੋ, ਕਾਫੀ ਸਾਰੀ ਜਗ੍ਹਾ 'ਤੇ ਆਪਾਂ 3 ਸਾਲ ਦੀ ਵੀ ਬੈਚਲਰ ਡਿਗਰੀ ਕਰ ਸਕਦੇ ਹਾਂ ਔਰ ਕਾਫੀ ਸਾਰੀ ਜਗ੍ਹਾ 'ਤੇ 4 ਸਾਲ ਦੀ ਵੀ ਬੈਚਲਰ ਡਿਗਰੀ ਕਰਨੀ ਪੈਂਦੀ ਹੈ। ਔਰ ਜੇ ਅਸੀਂ ਡਿਊਰੇਸ਼ਨ ਆਫ PG level ਦੀ ਗੱਲ ਕਰੀਏ ਤਾਂ 16 ਤੋਂ 18 ਮਹੀਨੇ ਦੀਆਂ ਮਾਸਟਰ ਡਿਗਰੀਜ਼ ਹੈਗੀ ਆ, ਕਾਫੀ ਸਾਰੀਆਂ ਹੈਗੀਆਂ ਜਿਹੜੀਆਂ ਤੁਸੀਂ ਕੀ ਕਹਿੰਦੇ ਆ ਕਰ ਸਕਦੇ ਹੋ ਕੈਨੇਡਾ ਦੇ ਵਿੱਚ। ਸੋ ਸਟੂਡੈਂਟਸ
16 ਤੋਂ 18, ਉਹ ਤਾਂ ਲਗਭਗ ਡਿਪਲੋਮੇ ਜਿੰਨਾ ਟਾਈਮ ਹੋ ਗਿਆ।
ਦੇਖੋ, 16 ਮਹੀਨੇ ਉਹ 2 ਸਾਲ ਕਾਊਂਟ ਕਰਦੇ ਆ, ਕਿਉਂਕਿ 16 ਮਹੀਨੇ ਉੱਥੇ 8-8 ਮਹੀਨੇ ਦਾ ਸਾਲ ਹੈ। ਸੋ 16 ਮਹੀਨੇ ਮਤਲਬ 2 ਸਾਲ ਦੀ ਬੈਚਲਰ ਡਿਗਰੀ। ਸੋ 16 ਮਹੀਨੇ 'ਚ ਤੁਸੀਂ ਕਰਦੇ ਹੋ, ਜੋ ਓਨਟਾਰੀਓ ਮੇਰੇ ਹਿਸਾਬ ਨਾਲ ਸਭ ਤੋਂ ਬੈਸਟ ਹੈ, ਕਿਉਂਕਿ ਜੇ ਤੁਸੀਂ ਉੱਥੇ ਮਾਸਟਰ ਡਿਗਰੀ ਕਰਦੇ ਹੋ ਤਾਂ ਤੁਸੀਂ ਓਨਟਾਰੀਓ ਹਾਇਰ ਗ੍ਰੈਜੂਏਟ PNP programme 'ਚ ਆਪਣੀ ਫਾਈਲ ਲਗਾ ਸਕਦੇ ਹੋ।
ਬੜਾ ਸਧਾਰਨ ਜਿਹਾ ਇੱਕ ਸਵਾਲ ਹੈ, ਡਿਪਲੋਮਾ ਕਰਕੇ PR ਆਸਾਨੀ ਨਾਲ ਮਿਲੂਗੀ ਜਾਂ ਡਿਗਰੀ ਕਰਕੇ?
ਸੀ ਡਿਪਲੋਮਾ ਕਰਕੇ, ਜਿਵੇਂ ਹੁਣ CIP codes, ਜਿਹੜੇ CIP codes 'ਚ ਉਹਨਾਂ ਨੂੰ ਰਿਕੁਆਇਰਮੈਂਟ ਹੈਗੀ ਹੈ, ਉਹਦੇ ਅਕੋਰਡਿੰਗਲੀ ਜੇ ਅਸੀਂ ਕਰਾਂਗੇ ਔਰ ਅੱਛਾ ਪੜ੍ਹਾਈ ਕਰਾਂਗੇ ਤਾਂ ਡਿਪਲੋਮਾ ਕਰਕੇ ਵੀ ਜੌਬ ਮਿਲੇਗੀ। ਬਟ ਰਾਈਟ now ਅਸੀਂ ਜੌਬ ਦੀ ਗੱਲ ਨਹੀਂ ਕਰ ਰਹੇ, ਵੀਜ਼ਾ ਸਕਸੈਸ ਰੇਟ ਦੀ ਗੱਲ ਕਰ ਰਹੇ।
PR ਨੂੰ ਵੀ ਜੇ ਅਸੀਂ ਦੇਖੀਏ?
ਸੋ PR ਵੀ ਦੇਖੋ, ਅੱਜ ਦੀ ਡੇਟ 'ਚ ਡਿਪਲੋਮਾ ਵਾਲੇ ਤਾਂ ਬਹੁਤ ਬੱਚੇ ਹੋ ਗਏ, ਪਰ ਜਿਹੜੇ ਬੈਚਲਰ ਡਿਗਰੀ ਕਰਨਗੇ ਉਹਨਾਂ ਨੂੰ definitely higher salaries, higher assess, ਸਭ ਕੁਝ ਹਾਇਰ ਮਿਲੇਗਾ ਜਿਹੜੇ ਡਿਪਲੋਮਾ ਵਾਲੇ ਬੱਚੇ ਹੋਣਗੇ।
ਜੀ ਚਲੋ, thank you so much. ਸੋ ਹੁਣ ਜਨਵਰੀ ਇਨਟੇਕ 'ਚ ਡਿਗਰੀਆਂ ਦਾ ਐਡਮਿਸ਼ਨ ਹੈ ਜਾਂ ਸਪਟੰਬਰ ਇਨਟੇਕ 'ਚ ਵੀ ਡਿਗਰੀ ਮਿਲ ਜੂ?
ਸੋ ਜਨਵਰੀ 'ਚ ਸਾਡੇ ਕੋਲ ਸਭ ਡਿਗਰੀਜ਼ ਆਰ ਅਵੇਲੇਬਲ, ਸਤੰਬਰ 'ਚ ਵੀ ਅਵੇਲੇਬਲ ਹੈ, ਪਰ ਸਤੰਬਰ ਲਈ ਆਪਾਂ ਥੋੜ੍ਹੀ ਲੇਟ ਆ, ਕਿਉਂਕਿ ਜੁਲਾਈ ਆਲਰੇਡੀ ਚੱਲ ਚੁੱਕਿਆ। ਸੋ ਮੈਨੂੰ ਲੱਗਦਾ ਸਟੂਡੈਂਟਸ ਨੂੰ ਸਤੰਬਰ, ਜਨਵਰੀ ਇਨਟੇਕ, ਜਨਵਰੀ 26 ਇਨਟੇਕ ਟਾਰਗੇਟ ਕਰਨਾ ਚਾਹੀਦਾ ਹੈ ਕੈਨੇਡਾ ਦੇ ਲਈ।
ਜੀ, ਸੋ ਨੰਬਰ ਹੈ 90413 90412। ਸੋ ਪ੍ਰਾਇਓਰਿਟੀ ਡਿਗਰੀ ਰੱਖੋ, ਬਹੁਤ ਮੁਸ਼ਕਿਲ ਹਾਲਾਤਾਂ 'ਚ ਤੁਸੀਂ ਡਿਪਲੋਮਾ ਚੁਣੋ। ਸੋ ਡਿਗਰੀ ਨਾਲ PR ਵੀ, ਕੰਮ ਵੀ ਤੇ ਤੁਹਾਡਾ ਚੰਗਾ career we. Thank you so much.
Thank you so much.